ਸਾਰੇ ਜਿੰਨੇ ਵੀ ਮੀਡੀਆ ਵਾਲੇ ਨੇ, ਕਿਉਂ ਇਹ ਇਹ ਚੀਜ਼ ਬਾਹਰ ਜਾਣੀ ਬਹੁਤ ਜ਼ਰੂਰੀ ਆ। ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਜਿਹੜਾ ਇੱਥੇ ਨਾ ਕੋਈ ਦੌੜ ਨਹੀਂ ਲੱਗੀ ਹੋਈ ਹੈਗੀ ਆਪਣੀ ਵੀ ਆਪਾਂ ਇੰਨਾ ਕਰ ਰਹੇ ਹਾਂ, ਇੰਨਾ ਕਰ ਰਹੇ ਹਾਂ ਜੀ, ਮੈਂ ਇੱਕ ਕਰ ਪਵਾਤਾ, ਮੈਂ ਦੋ ਪਵਾ ਦੂੰ। ਮੈਂ ਤਾਂ ਇਹੀ ਕਹੂੰਗਾ ਜਿੰਨੇ ਮੇਰੇ ਯਾਰ ਭਰਾ ਨੇ, ਅ- ਅਸੀਂ ਆਪਣੇ ਨਿੱਜੀ ਤੌਰ ਤੇ ਵੀ ਮੈਸੇਜ ਦਿੰਦੇ ਹੀ ਰਹਿੰਦੇ ਹਾਂ ਜਿੰਨਾ ਫਰੈਂਡ ਸਰਕਲ ਆ ਬਾਈ, ਪਰ ਜਿਹੜੇ ਸਾਨੂੰ ਮਾੜਾ ਮੋਟਾ ਵੀ ਪਿਆਰ ਕਰਦੇ ਨੇ, ਗੱਲ ਸੁਣਦੇ ਆ ਬਾਈ, ਇਸ ਤਾਂ ਇਹੀ ਕਹਾਂਗੇ ਵੀ ਜਿੰਨੇ ਜੋਗੇ ਹੈਗੇ ਆ ਜ਼ਰੂਰ ਵੱਧ ਚੜ੍ਹ ਕੇ ਮੂਹਰੇ ਆਓ, ਜਿਹੜੇ ਮਰਜ਼ੀ ਵਿੱਚ ਤੁਸੀਂ ਸੇਵਾ ਕਰੋ, ਕਿਉਂਕਿ ਬਹੁਤ ਏਰੀਆ ਇਫੈਕਟ ਹੋਇਆ ਤੇ ਹਲੇ ਵੀ ਬਹੁਤ ਲੋੜ ਆ। ਹੁਣ ਤਾਂ ਜਿਵੇਂ ਸਾਰਿਆਂ ਨੂੰ ਪਤਾ ਹੀ ਸੀ ਪਹਿਲਾਂ ਵੀ, ਆਬਵੀਅਸਲੀ ਪਾਣੀ ਜਦੋਂ ਚਲੇਗਾ ਉਸ ਤੋਂ ਬਾਅਦ ਜ਼ਿਆਦਾ ਲੋੜ ਪਊਗੀ ਹਨਾ, ਤੇ ਉਹ ਟਾਈਮ ਹੁਣ ਆ ਗਿਆ ਮਤਲਬ, ਤੇ ਹੁਣ ਸਾਰਿਆਂ ਨੂੰ ਇਕੱਠੇ ਹੋਣ ਦੀ ਫੇਰ ਲੋੜ ਆ। ਤੇ ਬਾਈ ਉਹਨਾਂ ਨੇ ਬਹੁਤ, ਮੈਂ ਕਹੂੰਗਾ ਵੀਰੇ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਆਰਗੇਨਾਈਜ਼ ਕੀਤਾ ਹੋਇਆ, ਕਿਉਂਕਿ ਬਾਹਰ ਜਿਹੜੀ ਜਿਹੜਾ ਮੈਸੇਜ ਜਾਣਾ ਉਹ ਬਹੁਤ ਜ਼ਰੂਰੀ ਹੁੰਦਾ ਹਨਾ, ਤਾਂ ਹੀ ਅੱਜ ਅਸੀਂ ਸਾਰੇ ਇਕੱਠੇ ਹੋਏ ਆ। ਬਾਕੀ ਅਸੀਂ ਇਹ ਵੀ ਬਾਈ ਮੈਨੂੰ ਇੱਕ ਸੀਗਾ ਵੀ ਇੱਥੇ ਆ ਕੇ ਨਾ ਆਪਾਂ ਵਿਚਾਰੇ ਨੂੰ, ਇਹ ਤਾਂ ਪਹਿਲਾਂ ਹੀ ਦੁਖੀ ਨੇ, ਇਹਨਾਂ ਨੂੰ ਐਵੇਂ ਸ਼ਰਮਿੰਦਾ ਨਾ ਕਰੀਏ, ਕਦੇ ਇਹਨਾਂ ਨੂੰ ਇਦਾਂ ਨਾ ਲੱਗੇ ਵੀ ਇਹ ਮੰਗ ਰਹੇ ਆ, ਹਨਾ।
ਜੀ। ਬਿਲਕੁਲ।
ਅਸੀਂ ਤਾਂ ਸਿਰਫ, ਮੈਂ ਤਾਂ ਇਹ ਹਿਸਾਬ ਨਾਲ ਸੋਚ ਰਿਹਾ ਵੀ ਸਾਡੀ ਤਾਂ ਡਿਊਟੀ ਲਾਈ ਆ ਰੱਬ ਨੇ, ਜੇ ਸਾਨੂੰ ਕਿਸੇ ਕੁਝ ਕਰਨ ਜੋਗਾ ਕੀਤਾ ਰੱਬ ਨੇ ਤਾਂ ਅਸੀਂ ਕਿਉਂ ਨਾ ਕਰੀਏ ਅੱਜ, ਹਨਾ ਭੈਣੇ।
ਬਿਲਕੁਲ ਬਾਈ।
ਕਦੇ ਵੀ ਤੁਸੀਂ ਐਂ ਨਹੀਂ ਸੋਚਣਾ ਹੈਗਾ ਵੀ ਤੁਹਾਡੇ ਤੇ ਕਿਸੇ ਦਾ ਅਹਿਸਾਨ ਹੈ ਜਾਂ ਤੁਹਾਡੇ ਤੇ ਕਿਸੇ ਦਾ ਫੇਵਰ ਹੈ, ਹਨਾ।
ਬਿਲਕੁਲ।
ਹਾਂ, ਤੁਸੀਂ ਕਦੇ ਹਾਂ ਐਂ ਨਹੀਂ ਐਂ ਨਹੀਂ ਸੋਚ ਕੇ ਲੈਣਾ ਹੈਗਾ ਵੀ ਹਾਂ ਸਾਡਾ ਘਰ ਵੀ ਅਸੀਂ ਕੁਝ ਕਰਨ ਯੋਗ ਨਹੀਂ ਰਹੇ ਜਾਂ ਸਾਡੇ ਤੇ ਕਿਸੇ ਕਿਸੇ ਦਾ ਅਹਿਸਾਨ ਹੈ, ਹਨਾ।
ਨਾਲ ਬਾਈ ਸਭ।
ਕਿਸੇ ਦਾ ਅਹਿਸਾਨ ਨਹੀਂ ਹੈਗਾ ਤੁਹਾਡੇ ਤੇ ਭੈਣ, ਠੀਕ ਆ।